ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਜੇਠ ਮਹੀਨੇ ਦੀ ਪਹਿਲੀ ਤਰੀਕ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜਾ ਜੇਠ ਮਹੀਨਾ ਹੈ, ਇਹ ਗ੍ਰੀਸ਼ਮ ਦੀਆਂ ਜਿਹੜੀ ਬਸੰਤ ਰੁੱਤ ਤੇ ਉਹ ਤੋਂ ਬਾਅਦ ਗ੍ਰੀਸ਼ਮ ਰੁੱਤ ਹੁੰਦੀ ਹੈ। ਗ੍ਰੀਸ਼ਮ ਰੁੱਤ ਦਾ ਪਹਿਲਾ ਮਹੀਨਾ ਹੈ। ਹਰ ਰੁੱਤ ਦੇ ਵਿੱਚ ਦੋ ਮਹੀਨੇ ਹੁੰਦੇ ਹਨ। ਚੇਤ ਤੇ ਵਿਸਾਖ ਆਪਾਂ ਦੋ ਮਹੀਨੇ ਪਹਿਲਾਂ ਬੀਤ ਗਏ ਹਨ ਤੇ ਤੀਜਾ ਮਹੀਨਾ ਜੇਠ ਆਇਆ ਹੈ। ਸੰਗਤ ਜੀ, ਜੇਠ ਦਾ ਮਹੀਨਾ ਮੌਰੀ ਮਹੀਨਾ ਵੀ ਮੰਨਿਆ ਗਿਆ ਹੈ। ਦੇਸੀ ਮਹੀਨਿਆਂ ਦੇ ਮੁਤਾਬਕ ਤੀਜਾ ਮਹੀਨਾ ਹੈ, ਪਰ ਜੇਠ ਦਾ ਅਸਲ ਅਰਥ ਹੁੰਦਾ ਹੈ ਮੌਰੀ, ਵੱਡਾ। ਇਸ ਮਹੀਨੇ ਦੇ ਅੰਦਰ ਦਿਨ ਵੀ ਬੜੇ ਵੱਡੇ ਹੁੰਦੇ ਹਨ। ਘੰਟਿਆਂ ਦੇ ਮੁਤਾਬਕ ਲਾ ਲਵੋ, ਬਹੁਤ ਵੱਡੇ ਦਿਨ ਹੁੰਦੇ ਹਨ ਤੇ ਜਿਹੜੇ ਕਾਮੇ ਹਨ, ਕਾਮਿਆਂ ਵਾਸਤੇ ਸਭ ਤੋਂ ਚੰਗੇ ਦਿਨ ਮੰਨ ਲਈਏ, ਕਾਮਿਆਂ ਵਾਸਤੇ ਸਭ ਤੋਂ ਸ਼ੁਭ ਦਿਨ ਹਨ। ਵੱਡੇ ਦਿਨਾਂ ਦੇ ਵਿੱਚ ਕੰਮ ਜ਼ਿਆਦਾ ਕਰ ਸਕਦੇ ਹਨ, ਇਸ ਲਈ ਸੁਰਹੁ ਵਿਚਾਰ ਮਹਾਰਾਜ ਸਾਹਿਬ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਾਰਾਂ ਮਹਾਮਾਝ ਦੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ। ਫਰਮਾਨ ਕਰਕੇ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਬਾਰਾਂ ਮਹੀਨੇ ਕਿਸ ਤਰ੍ਹਾਂ ਸਿੱਖ ਨੇ ਬਤੀਤ ਕਰਨੇ ਨੇ ਤੇ ਬਾਰਾਂ ਮਹੀਨਿਆਂ ਦੇ ਅੰਦਰ ਗੁਰੂ ਨੂੰ ਕਿਸ ਤਰ੍ਹਾਂ ਧਿਆਉਣਾ ਹੈ। ਮਹਾਰਾਜ ਚੰਗੀ ਤਰ੍ਹਾਂ ਵਿਸਥਾਰ ਨਾਲ ਦੱਸਦੇ ਹਨ। ਸੋ ਆਪਾਂ ਅੱਜ ਵੀ ਸੰਗਰਾਂਦ ਦੇ ਦਿਹਾੜੇ ਅੰਦਰ ਦਮਦਮੀ ਟਕਸਾਲ ਗੁਰਮਤਿ ਵਿਦਿਆਲਾ ਵਿਖੇ ਇਕੱਤਰ ਹੋਏ ਹਾਂ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਸੰਗਰਾਂਦ ਦਾ ਅਸਲੀ ਅਰਥ ਹੈ, ਜਿਹੜਾ ਸੰਕਰਾਂਤ ਸ਼ਬਦ ਹੈ, ਜਿੱਥੇ ਕੱਕਾ ਲੱਗ ਕੇ ਬੋਲਿਆ ਜਾਂਦਾ, ਉਹ ਫਾਰਸੀ ਦਾ ਸ਼ਬਦ ਹੈ। ਉਸ ਦਾ ਭਾਵ ਹੈ ਕਿ ਕੋਈ ਚੀਜ਼ ਦੀ ਤਬਦੀਲੀ ਹੋਣੀ, ਕਿਸੇ ਚੀਜ਼ ਦਾ ਬਦਲਿਆ ਜਾਣਾ। ਜਦੋਂ ਸੂਰਜ ਆਪਣੀਆਂ ਰਾਸ ਬਦਲਦਾ ਹੈ, ਮੌਸਮ ਦੇ ਵਿੱਚ ਕੋਈ ਤਬਦੀਲੀ ਆਈ ਹੈ, ਕੋਈ ਸੰਕਰਮਣ ਹੋਇਆ ਹੈ, ਸੋ ਉਸ ਨੂੰ ਆਪਾਂ ਸੰਗਰਾਂਦ ਕਹਿ ਦਿੰਦੇ ਹਾਂ। ਸੋ ਰੋਹ ਵਿਚਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਮਝਾਉਣਾ ਕਰਦੇ ਹਨ ਕਿ ਕਿਸ ਤਰ੍ਹਾਂ ਸਿੱਖ ਨੇ ਇਸ ਜੇਠ ਦੇ ਮਹੀਨੇ ਦੇ ਅੰਦਰ ਆਪਣੇ ਸਵਾਸਾਂ ਦੀ ਪੂੰਜੀ ਨੂੰ ਬਤੀਤ ਕਰਨਾ ਹੈ, ਕਿਸ ਤਰ੍ਹਾਂ ਗੁਰੂ ਦੇ ਲੇਖੇ ਲੱਗਣਾ ਹੈ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ।
ਜੇਠ ਦੇ ਮਹੀਨੇ ਰਾਹੀਂ ਮਹਾਰਾਜ ਸਮਝਾਉਣਾ ਕਰਦੇ ਹਨ ਜੁੜੰਦਾ। ਜੁੜੰਦਾ ਤੋਂ ਭਾਵ ਹੈ ਸੰਗਤ ਜੀ, ਪਰਮੇਸ਼ਰ ਦੇ ਨਾਲ ਜੁੜਨਾ ਕਰੀਏ, ਲੋੜੀਐ ਉਸ ਨੂੰ ਚਾਹੁਣਾ ਕਰੀਏ, ਉਸ ਨੂੰ ਮੰਗਣਾ ਕਰੀਏ, ਗੁਰੂ ਘਰ ਆ ਕਰਕੇ, ਗੁਰੂ ਘਰ ਬੈਠ ਕਰਕੇ ਪਰਮੇਸ਼ਰ ਨੂੰ ਜਪੀਏ। ਕਿਉਂ ਜਪਣਾ ਹੈ? ਜਿਸ ਅੱਗੇ ਸਭ ਨਿਵੰਨ। ਕੈਸੇ ਗੁਰੂ ਨੂੰ ਜਪਣਾ, ਮਹਾਰਾਜ ਸਮਝਾਉਣਾ ਕਰਦੇ ਹਨ। ਪਰਮੇਸ਼ਰ ਨੂੰ ਜਪਣਾ ਕਰ, ਅਕਾਲ ਪੁਰਖ ਨੂੰ ਧਿਆਉਣਾ ਕਰ। ਜੇਠ ਦੇ ਮਹੀਨੇ ਦੇ ਅੰਦਰ ਉਸ ਦੇ ਅੱਗੇ ਆ ਕਰਕੇ ਸਾਰੇ ਨਿਵਦੇ ਹਨ, ਨਿਵਣਾ ਕਰਦੇ ਹਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਮਹਾਰਾਜ ਫਰਮਾਨ ਕਰਦੇ ਹਨ, ਹਰ ਸੱਜਣ ਦਾਵਨ ਲੱਗਿਆ, ਕਿਸੈ ਨਾ ਦੇਈ ਬੰਨ। ਜਿਹੜਾ ਪਰਮੇਸ਼ਰ ਪਰਮਾਤਮਾ ਨਾਲ ਜਿਹਦੀ ਬੰਦਗੀ ਲੱਗੀ ਹੋਈ ਹੈ, ਜਿਹਦੀ ਲੇਵ ਅਕਾਲ ਪੁਰਖ ਦੇ ਨਾਲ ਜੁੜੀ ਹੋਈ ਹੈ, ਜਿਹਦੀ ਅਕਾਲ ਪੁਰਖ ਦੇ ਨਾਲ ਪ੍ਰੀਤ ਜੁੜੀ ਹੋਈ ਹੈ, ਮਹਾਰਾਜ ਸਾਹਿਬ ਜੀ ਫਰਮਾਨ ਕਰਦੇ ਹਨ, ਕਿਸੇ ਨਾ ਦੇਈ ਬੰਨ। ਜਿਹੜੇ ਜਮਦੂਤ ਹਨ, ਇਹ ਜੀਵ ਦੀ ਆਤਮਾ ਨੂੰ ਕੱਢ ਕਰਕੇ ਲੈ ਜਾਂਦੇ ਆ ਤੇ ਕਰਮਾਂ ਦੇ ਮੁਤਾਬਿਕ ਸਜ਼ਾ ਵੀ ਮਿਲਦੀ ਹੈ। ਤੇ ਮਹਾਰਾਜ ਫਰਮਾਨ ਕਰਦੇ ਨੇ, ਜਿਹੜਾ ਗੁਰੂ ਦੇ ਲੇਖੇ ਲੱਗਾ ਹੋਇਆ ਸਿੱਖ ਹੈ ਨਾ, ਜਿਹੜੇ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਉਸ ਨੂੰ ਜਮਾਂ ਦੀ ਮਾਰ ਨਹੀਂ ਪੈਣਾ ਕਰਦੀ, ਉਸ ਨੂੰ ਜਮ ਨਹੀਂ ਬੰਨ੍ਹ ਸਕਦੇ। ਮਾਣਕ ਮੋਤੀ ਨਾਮ ਪ੍ਰਭ, ਉਣ ਲੱਗੈ ਨਾਹੀ ਸੰਨ। ਮਹਾਰਾਜ ਫਰਮਾਨ ਕਰਦੇ ਨੇ, ਮਾਣਕ ਮੋਤੀ, ਮੋਤੀ ਹੋਣਾ ਕਰਦੇ ਹਨ। ਸੰਸਾਰ ਤੇ ਹੀਰੇ ਮੋਤੀ ਜਵਾਹਰਾਤ ਆਪਾਂ ਸਾਰੇ ਜਾਣਦੇ ਹਾਂ। ਜਿਹੜਾ ਸੰਸਾਰ ਦਾ ਮੋਤੀ ਹੈ, ਉਸ ਦੇ ਵਿੱਚ ਪਾੜ ਪੈ ਜਾਂਦਾ ਹੈ, ਉਸ ਨੂੰ ਚੁਰਾ ਸਕਦਾ ਹੈ ਕੋਈ, ਪਰ ਜਿਹੜਾ ਇਹ ਮੋਤੀ ਹੈ, ਨਾਮ ਦਾ ਮੋਤੀ ਹੈ, ਮਹਾਰਾਜ ਫਰਮਾਨ ਕਰਦੇ ਨੇ, ਇਹਨੂੰ ਕੋਈ ਚੁਰਾ ਨਹੀਂ ਸਕਦਾ, ਇਹਦੇ ਵਿੱਚ ਪਾੜ ਨਹੀਂ ਪੈ ਸਕਦਾ। ਸੋ ਇਸ ਲਈ ਗੁਰਸਿੱਖਾ, ਗੁਰਮੁਖਾ, ਗੁਰੂ ਦੇ ਨਾਮ ਦਾ ਮੋਤੀ ਬਣਾਉਣਾ ਕਰ, ਗੁਰੂ ਦੇ ਨਾਮ ਦੇ ਮੋਤੀ ਨੂੰ ਹਿਰਦੇ ਵਿੱਚ ਧਾਰਨ ਕਰ, ਕਿਉਂਕਿ ਇਹ ਅਸਲੀ ਮੋਤੀ ਹੈ, ਅਸਲੀ ਹੀਰਾ ਹੈ, ਇਸ ਦੇ ਵਿੱਚ ਕਦੀ ਵੀ ਪਾੜ ਨਹੀਂ ਪੈ ਸਕਦਾ। ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਇਹ ਸੰਸਾਰ ਦੇ ਸਾਰੇ ਕਾਰਜ ਰੰਗ, ਸਾਰੇ ਸੁਭਾਅ ਹਨ। ਜੇਤੇ ਮਨ ਭਵਨ, ਜਿੰਨੇ ਮਨ ਨੂੰ ਚੰਗੇ ਲੱਗਦੇ ਨੇ, ਇਹ ਸਾਰੇ ਪਰਮੇਸ਼ਰ ਤੋਂ ਬਣਾਏ ਹੋਏ ਹਨ। ਜੋ ਹਰ ਲੋੜੇ ਸੋ ਕਰੇ ਸੇਈ ਜੀਅ ਕਰਨ। ਜੋ ਪਰਮੇਸ਼ਰ ਨੂੰ ਚਾਹੁੰਦਾ ਹੈ ਸੋ ਕਰੇ, ਉਹੀ ਉਸ ਨੂੰ ਪਾਉਣਾ ਕਰਦਾ ਹੈ। ਸੋਈ ਜੀ ਕਰਨ, ਉਹੀ ਕਰਨ ਵਾਲਾ ਉਸ ਨੂੰ ਕਰ ਸਕਦਾ ਹੈ।
ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਮਹਾਰਾਜ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਸਾਧੂਆਂ ਦੀ ਸੰਗਤ ਵਿੱਚ ਲੱਗ ਕਰਕੇ ਜਿਨ੍ਹਾਂ ਨੂੰ ਸਾਧੂਆਂ ਦੀ ਸੰਗਤ ਪ੍ਰਾਪਤ ਹੋਈ ਹੈ, ਨਾਨਕ ਰੰਗ ਮਾਨਨ, ਸਤਿਗੁਰੂ ਜੀ ਫਰਮਾਨ ਕਰਦੇ ਨੇ ਉਹਨਾਂ ਨੇ ਪਰਮੇਸ਼ਰ ਦੇ ਨਾਮ ਦਾ ਰੰਗ ਮਾਨਣਾ ਕੀਤਾ ਹੈ, ਉਹਨਾਂ ਨੇ ਅਕਾਲ ਪੁਰਖ ਦੇ ਨਾਮ ਦੇ ਰੰਗ ਨੂੰ ਮਾਨਿਆ ਹੈ। ਹਰ ਜੇਠ ਰੰਗੀਲਾ ਤਿਸ ਧਨੀ ਜਿਸ ਕੈ ਭਾਗ ਮਥੰਨ। ਜੇਠ ਦੇ ਮਹੀਨੇ ਰਾਹੀਂ ਮਹਾਰਾਜ ਸਮਝਾਉਣਾ ਕਰਦੇ ਨੇ, ਤਿਸ ਧਨੀ, ਉਹ ਜੀਵ ਧਨੀ ਹਨ, ਜਿਸ ਕੈ ਭਾਗ ਮਥੰਨ, ਜਿਨ੍ਹਾਂ ਦੇ ਮਸਤਕ ਤੇ ਚੰਗੇ ਭਾਗ ਲਿਖੇ ਹੋਏ ਨੇ। ਚੰਗੇ ਭਾਗ ਕਿਹਨਾਂ ਨੂੰ ਗਿਣੀਏ? ਸੰਸਾਰ ਦੇ ਵਿੱਚ ਲੋਕ ਚੰਗੇ ਭਾਗ ਗਿਣਦੇ ਨੇ ਕਿ ਬਹੁਤਾ ਧਨ ਇਕੱਤਰ ਹੋ ਜਾਣਾ, ਚੰਗੇ ਕੰਮ ਬਣਨ ਲੱਗ ਜਾਣੇ। ਮਹਾਰਾਜ ਕਹਿਣ ਲੱਗੇ ਇਹ ਚੰਗੇ ਭਾਗ ਨਹੀਂ। ਹਾਂ, ਕਿਸੇ ਹੱਦ ਤੱਕ ਇਹ ਚੰਗੇ ਕਾਰਜ ਜ਼ਰੂਰ ਹੋ ਸਕਦੇ ਨੇ, ਪਰ ਚੰਗੇ ਭਾਗਾਂ ਦੀ ਨਿਸ਼ਾਨੀ ਇਹ ਨਹੀਂ। ਚੰਗੇ ਭਾਗਾਂ ਦੀ ਨਿਸ਼ਾਨੀ ਗੁਰਮੁਖ ਪਿਆਰੇ ਵਾਸਤੇ ਕੀ ਹੈ? ਮਹਾਰਾਜ ਫਰਮਾਨ ਕਰਦੇ, ਜਿਹੜਾ ਗੁਰੂ ਦੇ ਲੇਖੇ ਲੱਗ ਕਰੇ, ਜਿਹੜਾ ਨਿਤਾ ਪ੍ਰਤੀ ਆ ਕਰਕੇ ਗੁਰੂ ਦੇ ਘਰ ਮੱਥਾ ਟੇਕਦਾ ਹੈ, ਗੁਰੂ ਦੇ ਨਾਮ ਨੂੰ ਜਪਦਾ ਹੈ, ਨਾਮ ਬਾਣੀ ਸਿਮਰਨ ਕਰਕੇ ਹਿਰਦੇ ਵਿੱਚ ਨਾਮ ਨੂੰ ਵਸਾਉਣਾ ਕਰਦਾ ਹੈ। ਮਹਾਰਾਜ ਕਹਿਣ ਲੱਗੇ ਉੱਤਮ ਭਾਗ ਹਨ ਉਹਨਾਂ ਜਨਾਂ ਦੇ, ਉਹਨਾਂ ਜਨਾਂ ਦੇ ਚੰਗੇ ਭਾਗ ਹਨ, ਉਹਨਾਂ ਦੇ ਮੱਥੇ ਦੇ ਲੇਖ ਚੰਗੇ ਲਿਖੇ ਹੋਏ ਹਨ। ਸੋ ਮਹਾਰਾਜ ਸੰਗਰਾਂਦ ਦੇ ਮਹੀਨੇ ਰਾਹੀਂ ਸਮਝਾਉਣਾ ਕਰਦੇ ਨੇ, ਗੁਰਮੁਖ ਦੇ ਲੇਖ ਚੰਗੇ ਕਿਸ ਤਰ੍ਹਾਂ ਲਿਖ ਸਕਦੇ ਨੇ? ਜਦੋਂ ਤੱਕ ਉਹ ਗੁਰੂ ਦੇ ਚਰਨਾਂ ਦੇ ਵਿੱਚ ਆ ਕਰਕੇ ਪੈ ਜਾਵੇ, ਮਹਾਰਾਜ ਮੇਰੇ ਤੁਹਾਡੇ ਬਿਨਾਂ ਮੇਰਾ ਹੋਰ ਸੰਸਾਰ ਤੇ ਕੋਈ ਨਹੀਂ, ਮੇਰੀ ਰੱਖਿਆ ਕਰਨ ਵਾਲੇ ਤੁਸੀਂ ਹੋ। ਗੁਰਸਿੱਖ ਵਾਸਤੇ ਸਭ ਤੋਂ ਚੰਗੇ ਭਾਗ ਇਹ ਹਨ। ਸੋ ਮਹਾਰਾਜ ਸਮਝਾਉਣਾ ਕਰਦੇ ਹਨ ਸੰਗਰਾਂਦ ਦੇ ਮਹੀਨੇ ਰਾਹੀਂ ਕਿ ਚੰਗੇ ਭਾਗ ਹਨ।